ਹੈਲੋ ਜੀ, ਸਤਿ ਸ੍ਰੀ ਅਕਾਲ। ਹੈਪੀ ਨਿਊ ਈਅਰ ਸਾਰਿਆਂ ਨੂੰ। ਨਵਾਂ ਸਾਲ ਤੁਹਾਡੇ ਸਾਰਿਆਂ ਦੀ ਜ਼ਿੰਦਗੀ 'ਚ ਖੁਸ਼ੀਆਂ ਲੈ ਕੇ ਆਵੇ। ਸਾਰਿਆਂ ਲਈ, ਸਾਰੇ ਜਿੰਨੇ ਵੀ ਮੇਰੇ ਵਲੋਗ ਦੇਖ ਰਹੇ, ਸਾਰਿਆਂ ਲਈ ਇਹ ਖੁਸ਼ੀਆਂ ਲੈ ਕੇ ਆਵੇ ਨਵਾਂ ਸਾਲ ਤੁਹਾਡੇ ਲਈ, ਤੁਹਾਡੇ ਘਰ ਖੁਸ਼ੀਆਂ ਲੈ ਕੇ ਆਵੇ ਇਸ ਸਾਲ।
ਮੇਰੇ ਪੂਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ happy new year. Vlog start ਹੋ ਗਿਆ ਆ ਰਾਤ ਦੇ 12 ਵਜੇ ਤੇ ਪਟਾਕੇ ਚੱਲਣ ਲੱਗ ਪਏ ਆ। ਸਾਈਂ ਜੀ ਤੁਹਾਡੇ ਸਾਰਿਆਂ ਦਾ ਇਹ ਸਾਲ ਖੁਸ਼ੀਆਂ ਭਰਿਆ ਆਵੇ। ਤੇ ਆਪਾਂ ਕਰ ਰਹੇ ਆ ਪਾਰਟੀ, ਮੂੰਹ ਮਿੱਠਾ। ਆ ਲਓ, ਤੁਸੀਂ ਵੀ ਖਾ ਲਓ।
ਲਓ ਜੀ, ਤੁਸੀਂ ਵੀ ਕਰੋ ਮੂੰਹ ਮਿੱਠਾ। ਬਹੁਤ ਸਾਰੀ ਮਠਿਆਈ ਇਹਨਾਂ ਨੇ ਲੈ ਆਂਦੀ, ਗਜਰੇਲਾ, ਗੁਲਾਬ ਜਾਮਣ, ਕਾਜੂ ਕਤਲੀ, ਸਪੰਜੀ ਰਸਗੁੱਲੇ। ਕਾਜੂ ਕਤਲੀ ਤਾਂ ਖਾ ਲਈ ਸੀ ਤੇ ਮਠਿਆਈ ਫਿਰ ਅਸੀਂ ਰੱਖ ਲਈ ਸੀ, ਅਸੀਂ ਕਿਹਾ ਭੋਗ ਲਗਾ ਕੇ ਫਿਰ ਖਾਵਾਂਗੇ। ਤੇ ਤੁਸੀਂ ਵੀ ਕਰੋ ਮੂੰਹ ਮਿੱਠਾ। ਤੇ ਕੋਈ ਪਲਾਨ ਦੇਖਦੇ ਹਾਂ ਕੀ ਬਣਦਾ ਮਾਰਨਿੰਗ 'ਚ, ਪਰ ਜਿੱਥੇ ਤੱਕ ਆਈਡੀਆ ਆ, ਸ਼ਾਇਦ ਕੋਈ ਪਲਾਨ ਬਣੂਗਾ ਨਹੀਂ, ਕਿਉਂਕਿ ਠੰਡ ਬਹੁਤ ਵਾ ਬਾਹਰ ਤੇ ਬੱਚਿਆਂ ਨੂੰ ਲੈ ਕੇ ਕਿੱਥੇ ਜਾਣਾ। ਇਸ ਲਈ ਸਾਡਾ ਨਵਾਂ ਸਾਲ ਘਰੇ ਹੀ ਅਸੀਂ ਮਨਾਇਆ ਆ, ਬਸ ਮਠਿਆਈ ਖਾ ਕੇ ਤੇ ਘਰੇ ਇੰਜੋਇਮੈਂਟ ਕੀਤਾ ਆ। ਤੇ
ਗਜਰੇਲਾ ਖਾ ਲਓ ਤੁਸੀਂ ਵੀ। ਦੇਖੋ। ਸਪੰਜੀ ਰਸਗੁੱਲੇ ਬਹੁਤ ਸਵਾਦ ਆ। ਤੇ ਹੁਣ ਆਪਾਂ ਖਾ ਰਹੇ ਹਾਂ। ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਹੈਪੀ ਨਿਊ ਈਅਰ।
ਬਾਊ, ਚੱਕ ਲਾ ਤੂੰ, ਕਾਕੇ ਨੂੰ ਖਵਾਉਣ ਦੇ।
ਤੇ ਚਲੋ ਆਪਾਂ ਮਿਲਦੇ ਹਾਂ ਹੁਣ, ਕੰਟੀਨਿਊ ਅੱਧੀ ਰੱਖਦੇ ਹਾਂ, ਮਾਰਨਿੰਗ 'ਚ ਮਿਲਦੇ ਹਾਂ ਤੁਹਾਨੂੰ।
ਤੂੰ ਕਾਕੇ ਨੂੰ।
ਤੇ ਮਾਰਨਿੰਗ 'ਚ ਕੰਟੀਨਿਊ ਕਰਾਂਗੇ ਆਪਾਂ ਇਹ ਵਾਲਾ ਵਲੋਗ। ਹੈਲੋ ਜੀ, ਗੁੱਡ ਮਾਰਨਿੰਗ। ਮਾਰਨਿੰਗ ਦਾ ਟਾਈਮ ਆ, ਆਪਾਂ ਉੱਠ ਗਏ ਆ ਹੁਣ। ਠੰਡ ਬਹੁਤ ਹੋਈ ਪਈ ਬਾਹਰ ਤੇ ਧੁੱਪ ਹਜੇ ਸ਼ਾਇਦ ਨਿਕਲੀ ਨਹੀਂ। ਬਾਬੂ, ਨਿਕਲੀ ਹੈ ਧੁੱਪ? ਧੁੱਪ ਨਹੀਂ ਨਿਕਲੀ ਹੈਗੀ ਅੱਜ। ਤੇ ਹੁਣ ਬਸ ਕੰਮ ਕੁਮ ਕਰਨਾ ਆ ਤੇ ਠੰਡ 'ਚ ਨਾ ਕੰਮ ਵੀ ਨਹੀਂ ਹੁੰਦਾ ਪਿਆ, ਹੱਥ ਠਰ ਜਾਂਦੇ ਠੰਡੇ ਪਾਣੀ ਨਾਲ। ਚਲ ਕੰਮ ਹੁਣ ਕਰੂੰਗੀ ਤੇ ਫਿਰ ਉਸ ਤੋਂ ਬਾਅਦ ਨਹਾਉਣਾ ਆ ਅੱਜ ਸਾਰਿਆਂ ਨੇ। ਫਿਰ ਦੇਖਦੇ ਆ ਕੀ ਪਲੈਨਿੰਗ ਆ ਅੱਗੇ। ਤੇ ਦੇਖੋ ਰੀਵੂ ਨੂੰ, ਰੀਵੂ, ਓ ਰੀਵੂ, ਓ ਰੀਵੂ, ਇਹ ਖੇਡੀ ਖੇਡੀ ਕਰਦਾ। ਤੇ ਚਲੋ ਫਿਰ ਆਪਾਂ ਹੁਣ ਨਾ ਕੰਮ ਕੁਮ ਕਰ ਲਈਏ, ਫਿਰ ਮਿਲਦੇ ਆਪਾਂ।
ਨਹਾ ਲਈ ਸੀਗੀ ਮੈਂ, ਕੰਮ ਕੁਮ ਸਾਰਾ ਕਰ ਲਿਆ ਤੇ ਸ਼ਾਮ ਦੇ ਵੱਜ ਗਏ ਆ 5। ਹੁਣ ਮੈਂ ਤੁਹਾਡੇ ਨਾਲ ਗੱਲ ਕਰਨ ਲੱਗੀ ਆ, ਮਿਲਣ ਲੱਗੀ ਆ ਹੁਣ, ਕਿਉਂਕਿ ਪਹਿਲਾਂ ਮੈਂ ਨਾ ਕੰਮ ਕਰਦੀ ਰਹੀ, ਨਹਾਤਾ, ਬੱਚਿਆਂ ਨੂੰ ਨਵਾਇਆ ਤੇ ਉਸ ਤੋਂ ਬਾਅਦ ਫਿਰ ਮੈਂ ਟੀਵੀ ਦੇਖਦੀ ਰਹੀ।
ਟੀਵੀ ਦੇਖਦੀ ਰਹੀ, ਬਿੱਗ ਬੋਸ, ਬਿੱਗ ਬੋਸ ਮੈਂ ਬਹੁਤ ਦੇਖਦੀ ਹਾਂ। ਅਤੇ ਫਿਰ ਉਸ ਤੋਂ ਬਾਅਦ ਮੈਂ ਨਹੀਂ, ਪਹਿਲਾਂ ਮੈਂ ਕੰਮ ਕਰਿਆ, ਫਿਰ ਮੈਂ ਨਹਾਤੀ ਨੂਤੀ, ਫਿਰ ਕੱਪੜੇ ਧੋਤੇ, ਬੱਚਿਆਂ ਨੂੰ ਨਵਾਇਆ, ਕੱਪੜੇ ਧੋਤੇ, ਫਿਰ ਮੈਂ ਖਾਣਾ ਪੀਣਾ ਖਾਧਾ। ਅਤੇ ਮੈਂ ਵਲੋਗ ਆਪਣਾ ਬਣਾ ਨਹੀਂ ਪਾਈ ਕਿਉਂਕਿ ਇੱਕ ਤਾਂ ਠੰਡ ਬਹੁਤ, ਧੁੱਪ ਨਹੀਂ ਨਿਕਲਦੀ ਪਈ, ਅਤੇ ਇੱਕ ਨਾ ਫਿਰ ਮੈਂ ਟੀਵੀ ਦੇਖਦੀ ਰਹੀ, ਬਿੱਗ ਬੋਸ ਵੀ ਦੇਖਿਆ। ਅਤੇ ਉਸ ਤੋਂ ਬਾਅਦ ਹੁਣ ਮੈਂ ਜਾ ਕੇ ਫਰੀ ਹੋਈ ਹਾਂ। ਹੁਣ ਮੈਂ ਜਾ ਕੇ ਫਿਰ ਬਰਤਨ ਧੋਊਂਗੀ ਸ਼ਾਮ ਦੇ, ਚਾਹ ਵਗੈਰਾ ਬਣਾਉਂਗੀ ਥੋੜ੍ਹੀ ਜਿਹੀ। ਵੈਸੇ ਤਾਂ ਚਾਹ ਪਹਿਲਾਂ ਪੀਤੀ ਆ, ਪਰ ਠੰਡ 'ਚ ਹੋਰ ਚਾਹ ਮਿਲ ਜਾਵੇ ਨਾ, ਵਧੀਆ ਲੱਗਦਾ ਆ। ਅਤੇ ਫਿਰ ਹੁਣ ਮੈਂ ਚਾਹ ਬਣਾਉਂਗੀ ਅਤੇ ਚਾਹ ਪੀਣ ਤੋਂ ਬਾਅਦ ਫਿਰ ਬਰਤਨ ਧੋਊਂਗੀ ਅਤੇ ਬਾਕੀ ਦੇਖਦੇ ਆ ਹੁਣ ਅੱਗੇ। ਸਿਰ ਨਹਾ ਕੇ ਹਟੀ ਹਾਂ ਅਤੇ ਸਿਰ ਅੱਧੀ ਮੈਂ ਜੂੜਾ ਕਰ ਲਿਆ ਗਿੱਲੇ ਵਾਲਾਂ ਦਾ ਹੀ। ਵਾਲ ਵਾਹੂੰਗੀ ਥੋੜ੍ਹੀ ਦੇਰ 'ਚ ਵਾਹੁੰਦੀ ਹਾਂ। ਅਤੇ ਹੁਣ ਮੈਂ ਦੇਖਦੀ ਹਾਂ ਬਰਤਨ ਧੋਵਾਂ, ਪਰ ਠੰਡ ਬਹੁਤ ਲੱਗਦੀ ਪਈ ਆ। ਰੀਵੂ ਸੁੱਤੀ ਪਈ ਆ, ਬਾਬੂ ਉੱਧਰ। ਨਵੇਂ ਸਾਲ ਦਾ ਅੱਜ ਕੋਈ ਪਲਾਨ ਨਹੀਂ ਸੀ ਖਾਸ, ਬਸ ਅੱਧੇ ਘਰ ਦੇ ਕੰਮ ਕਾਰ, ਉਹੀ 2024 'ਚ ਜੋ ਚੱਲਦਾ ਸੀ ਉਹੀ 2025 'ਚ। ਅਤੇ ਬਾਕੀ ਤੁਸੀਂ ਇਹ ਵੀ ਨਹੀਂ, ਠੰਡ ਆ, ਬੱਚਿਆਂ ਕਰਕੇ ਕਿੱਥੇ ਜਾਣਾ। ਆ ਲੋ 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 ਲੋ। ਅਤੇ ਫਿਰ ਇੱਕ ਕੁਛ ਰੀਵੂ ਨਹੀਂ ਠੀਕ ਹੈਗੀ, ਇਸ ਲਈ ਆਪਾਂ ਕਿਤੇ ਨਹੀਂ ਗਏ ਹੈਗੇ। ਹਾਂ, ਅਗਰ ਧੁੱਪ ਧੁੱਪ ਨਿਕਲੀ ਹੁੰਦੀ ਫਿਰ ਤਾਂ ਕਿਤੇ ਜਾਂਦੇ ਵੀ, ਬਟ ਕਿਤੇ ਗਏ ਨਹੀਂ ਹੈਗੇ। ਫਿਰ ਘਰੇ ਹੀ ਆਪਾਂ ਹੁਣ ਬੈਠੇ ਹਾਂ, ਕੰਮ ਕੁਮ ਕਰ ਲਿਆ, ਖਾ ਪੀ ਲਿਆ, ਗਜਰੇਲਾ ਪਿਆ ਆ, ਰਾਤੀ ਸਮਾਨ ਇਹਨਾਂ ਨੇ ਲਿਆਂਦਾ ਸੀਗਾ, ਉਹ ਅਜੇ ਇੱਦਾਂ ਪਿਆ ਆ, ਬਸ ਥੋੜ੍ਹਾ ਜਿਹਾ ਕੱਲ੍ਹ ਰਾਤੀ ਖਾਧਾ ਆ ਅਤੇ ਭੁੱਖ ਨਹੀਂ ਸੀਗੀ, ਹੁਣ ਇੱਦਾਂ ਪਿਆ ਆ, ਹੁਣ ਖਾਵਾਂਗੇ ਥੋੜ੍ਹੀ ਦੇਰ 'ਚ। ਅਤੇ ਚਲੋ ਆਪਾਂ ਥੋੜ੍ਹੀ ਦੇਰ 'ਚ ਹੁਣ ਤੁਹਾਨੂੰ ਮਿਲਦੇ ਹਾਂ। ਆਪਾਂ ਲਿਆਂਦਾ ਆਹ ਵਾਲਾ ਛਾੜ ਰਜਾਈ ਦਾ, ਦੇਖੋ ਵੈਲਵਟ 'ਚ ਵਾ ਉਹ ਵੀ, ਉਹ ਜਿਹੜਾ ਕੱਪੜਾ ਉਹ ਵੀ ਵੈਲਵਟ ਦਾ, ਉਹ ਵੀ ਥੋੜ੍ਹੇ ਦਿਨ ਪਹਿਲਾਂ ਲਿਆਂਦਾ ਸੀ, ਆ ਵੀ ਲਿਆਂਦਾ ਹੁਣ। ਤੇ ਦੇਖੋ ਕਿੰਨਾ ਪਿਆਰਾ ਕੱਪੜਾ ਹੈ, ਲੈ ਕੇ ਆਏ ਆ। ਤੇ ਉਹ ਵੈਸੇ ਪੁਰਾਣਾ ਸੀਗਾ ਸ਼ਾਲ, ਉਹ ਸਹੀ ਨਹੀਂ ਸੀ, ਇਹ ਕੱਪੜੇ 'ਚ ਲੈਣਾ ਸੀ ਇਹਨਾਂ ਨਾ। ਇਹ ਰਜਾਈ ਥੋੜ੍ਹੀ ਗਰਮ ਵੀ ਲੱਗਦੀ ਹੈ, ਨਿੱਘ ਹੁੰਦਾ ਹੈ ਰਜਾਈ 'ਚ। ਤੇ ਬਾਬੂ ਕਿੱਥੇ ਬੈਠਾ ਆ। ਨੈਕਸਟ ਡੇ ਦਾ ਹੀ ਵਲੋਗ ਆ ਇਹ। ਤੇ ਹੁਣ ਬਸ ਬੈਠੇ ਹਾਂ ਅਸੀਂ ਇੱਥੇ। ਰੀਵੂ ਆਪਣੇ ਪਾਪਾ ਕੋਲ ਆ, ਉਹ ਸੌਂਦੀ ਨਹੀਂ ਉਹ। ਨੈਕਸਟ ਡੇ ਹੋ ਗਿਆ। ਉਸ ਦਿਨ ਮੈਂ ਮਤਲਬ ਕੱਲ੍ਹ ਦਾ ਵਲੋਗ ਦਾ ਮੈਂ ਐਂਡ ਹੀ ਨਹੀਂ ਕਰ ਪਾਈ। ਨੈਕਸਟ ਡੇ, ਉਹ ਵੀ ਰਾਤ ਦਾ ਟਾਈਮ ਆ। ਤੇ ਬਸ ਹੁਣ ਮੈਂ ਇੱਥੇ ਨਾ ਇਹ ਵਾਲਾ ਜਿਹੜਾ ਵਲੋਗ ਆ ਕੱਲ੍ਹ ਦੇ ਕੰਟੀਨਿਊ ਅੱਧੀ ਚੱਲੀ ਜਾ ਰਿਹਾ ਆ, ਆਪਣੇ ਵਲੋਗ the and ਕਰਦੀ ਆ। ਰੀਵੂ ਨੂੰ ਪਹਿਲਾਂ ਦੇਖੋ ਤੁਸੀਂ, ਇਹਦੀਆਂ ਸ਼ੈਤਾਨੀਆਂ।
ਦੇਖੋ ਇਹ ਤੇ ਇਹ ਵਾਲੇ ਵਲੋਗ ਦਾ ਮੈਂ ਹੁਣ ਇੱਥੇ ਐਂਡ ਕਰਦੀ ਆ। ਕੱਲ ਦਾ ਕੰਟੀਨਿਊ ਅੱਧੀ ਚੱਲ ਰਿਹਾ ਵਲੋਗ ਮੇਰਾ ਇਹ, ਤੇ ਹੁਣ ਮੈਂ ਇਹ ਵਾਲੇ ਦਾ ਐਂਡ ਕਰਦੀ ਆ ਇੱਥੇ, ਤੇ ਮਿਲਦੇ ਆ ਹੁਣ ਤੁਹਾਨੂੰ ਇੱਕ ਹੋਰ ਨਵੇਂ ਵਲੋਗ ਨਾਲ। ਤੇ ਅਗਰ ਤੁਹਾਨੂੰ ਇਹ ਮੇਰਾ ਵਲੋਗ ਪਸੰਦ ਆਇਆ ਹੋਵੇ ਤੇ ਮੇਰੇ ਵਲੋਗ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਤੁਹਾਨੂੰ ਇੱਕ ਹੋਰ ਨਵੇਂ ਵਲੋਗ ਨਾਲ। ਤੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਣੀ ਆ ਭਾਵੁਕ ਦੀ ਗੁੱਲਕ ਨਵੀਂ ਲੈ ਕੇ ਆਇਆ ਇਹ, ਉਹ ਵਾਲੀ ਵੱਡੀ ਲੈ ਕੇ ਆਇਆ ਆ, ਪਹਿਲਾਂ ਛੋਟੀ ਸੀ।
ਮੇਰੇ ਗੁੱਲਕ ਤੇ ਪਤਾ ਕਿੰਨੇ ਪੈਸੇ ਨਿਕਲੇ ਆ? ਪਾਪਾ ਹੀ ਦੱਸ। 5000।
5000 ਕੁਛ ਪੈਸੇ ਨੇ ਜਮ੍ਹਾਂ ਕੀਤੇ ਸੀ। ਉਹ ਗੁੱਲਕ ਜਿਹੜੀ ਸੀ ਉਹ ਛੋਟੀ ਸੀਗੀ, ਉਹ 'ਚ ਫਿਰ ਪੈਸੇ ਮਤਲਬ ਉਹ ਭਰ ਗਈ ਸੀ ਗੁੱਲਕ, ਉਹ 'ਚ ਆ ਨਹੀਂ ਰਹੇ ਸੀ। ਆਪਾਂ ਉਹ ਤੋੜ ਕੇ ਇਹ 'ਚ ਪੈਸੇ ਪਾ ਦਿੱਤੇ ਆ, ਇਹ ਵੱਡੀ ਲੈ ਕੇ ਆਏ ਆ। ਤੇ ਹੁਣ ਦੇਖਦੇ ਆ ਆਪਣੀ ਪੋਕਟ ਮਨੀ 'ਚ ਹੋਰ ਕਿੰਨੇ ਜਮ੍ਹਾਂ ਕਰਦਾ। ਰੋਜ਼ ਹੀ ਪਾਪਾ ਕੋਲ ਲੈਂਦਾ ਆ ਤੇ ਉਹ 'ਚ ਗੁੱਲਕ 'ਚ ਪਾ ਲੈਂਦਾ। ਚਲੋ ਹੁਣ ਆਪਾਂ ਇੱਥੇ ਵਲੋਗ the and ਕਰਦੇ ਆ, ਮਿਲਦੇ ਆ ਹੁਣ ਨੈਕਸਟ ਵਲੋਗ 'ਚ। Bye bye and good night.